ਤੁਹਾਡਾ ਸਵਾਗਤ ਹੈ ਬਹੁਤ ਬਹੁਤ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਭਗਵੰਤ ਮਾਨ ਜੀ ਅਕਸਰ ਬਿਆਨ ਤਾਂ ਵਧੀਆ ਹੀ ਦਿੰਦੇ ਨੇ, ਪਰ ਹੁਣ ਐਤਕੀ ਦਾ ਅਵਾਰਾ ਜਾਨਵਰ ਦੇ ਪਸ਼ੂਆਂ ਦੇ ਵੀ ਆ ਗਿਆ ਬਿਆਨ ਦਾ।
ਹਾਂਜੀ, ਦੇਖੋ, ਕਿਉਂਕਿ ਪੰਜਾਬ ਦੀ, ਹਿੰਦੁਸਤਾਨ ਲੈਵਲ ਦੀ ਇਹ ਬਹੁਤ ਵੱਡੀ ਇੱਕ ਸਮੱਸਿਆ ਹੈ ਅਵਾਰਾ ਪਸ਼ੂ।
ਜੀ।
ਅਵਾਰਾ ਪਸ਼ੂ ਇੰਨੇ ਜ਼ਿਆਦਾ ਨੇ ਜਿਨ੍ਹਾਂ ਦਾ ਕੋਈ ਹਿਸਾਬ ਨਹੀਂ। ਜੇ ਆਪਾਂ ਇੰਡੀਆ ਲੈਵਲ ਤੇ ਗੱਲ ਕਰੀਏ ਤਾਂ ਦੋ ਕਰੋੜ ਤੋਂ ਵੱਧ ਜਿਹੜੇ ਅਵਾਰਾ ਪਸ਼ੂ ਨੇ ਉਹ ਸੜਕਾਂ ਤੇ ਘੁੰਮਦੇ ਨੇ, ਜਿਹਦੇ ਕਰਕੇ ਰੋਜ਼ਾਨਾ ਘਟਨਾਵਾਂ ਵਾਪਰਦੀਆਂ ਨੇ, ਜਿਹਦੇ ਕਰਕੇ ਲਗਭਗ ਚਾਰ ਹਜ਼ਾਰ ਮੌਤਾਂ ਨੇ ਜਿਹੜੀਆਂ ਇੱਕ ਸਾਲ ਦੇ ਵਿੱਚ ਅਵਾਰਾ ਪਸ਼ੂਆਂ ਦੇ ਕਾਰਨ ਹੋ ਜਾਂਦੀਆਂ ਨੇ। ਤੇ ਜਿਹੜੇ ਹੋਰ ਨੁਕਸਾਨ ਨੇ ਇਹਨਾਂ ਦੇ ਉਹ ਵੱਖਰੇ ਨੇ। ਇਹਦੇ ਵਿੱਚ ਕਈ ਪਸ਼ੂ ਨੇ ਜਿਹਦੇ ਵਿੱਚ ਕਾਓ ਆ ਗਿਆ, ਇਹਦੇ ਵਿੱਚ ਕੁੱਤੇ ਆ ਗਏ, ਇਹਦੇ ਵਿੱਚ ਬਾਂਦਰ ਆ ਗਏ, ਇਹਦੇ ਵਿੱਚ ਕਾਫੀ ਹੋਰ ਮਤਲਬ ਜਿੰਨਾ ਸੂਰ ਆ ਗਏ, ਇਹ ਕਾਫੀ ਨੇ ਜਿਹੜੇ ਫਸਲਾਂ ਦਾ ਨੁਕਸਾਨ ਕਰਦੇ ਹੀ ਕਰਦੇ ਨੇ।
ਜੀ ਜੀ
ਸਾਡੀ ਜਿਹੜੀ ਕੀਮਤੀ ਜਾਨਾਂ ਨੇ ਉਹ ਵੀ ਬਹੁਤ ਇਹਨਾਂ ਦੇ ਕਰਕੇ ਅਵਾਈ ਜਾ, ਜਾ ਰਹੀਆਂ ਨੇ।
ਉਹ
ਮਤਲਬ ਇਸ ਕਰਕੇ ਮਾਨ ਸਾਹਿਬ ਦੇ ਧਿਆਨ ਦੇ ਵਿੱਚ ਹੈ, ਕਿਉਂਕਿ ਮਾਨ ਸਾਹਿਬ ਗਰਾਊਂਡ ਜ਼ੀਰੋ ਨਾਲ ਜੁੜੇ ਹੋਏ ਨੇ। ਇਹਨਾਂ ਨੂੰ ਪਿੰਡਾਂ ਦੀਆਂ, ਸ਼ਹਿਰਾਂ ਦੀਆਂ, ਗਲੀਆਂ ਦੀਆਂ, ਮੁਹੱਲਿਆਂ ਦੀਆਂ ਕੀ ਪ੍ਰੋਬਲਮਾਂ ਨੇ ਇਹ ਸਾਰਾ ਕੁਝ ਭਲੀ ਭਾਂਤ ਜਾਣਦੇ ਨੇ। ਇਸ ਕਰਕੇ ਇਹਨਾਂ ਨੇ ਇਹ ਬਿਆਨ ਦਿੱਤਾ, ਜਿਹਦੇ ਬਿਆਨ ਦੀ ਸ਼ਲਾਘਾ ਕਰਨੀ ਬਣਦੀ ਹੈ ਤੇ ਸਾਰੇ ਲੋਕਾਂ ਨੂੰ ਇਸ ਦਾ ਸਮਰਥਨ ਕਰਨਾ ਚਾਹੀਦਾ।
ਡਾਕਟਰ ਸਾਹਿਬ, ਉਹਨਾਂ ਨੇ ਨਾ ਇੱਕ ਅਵਾਰਾ ਕੁੱਤੇ ਦੇ ਬਿਆਨ ਦੇ ਦਿੱਤਾ, ਕਹਿੰਦੇ ਵੀ ਅਸੀਂ ਕੁੱਤਿਆਂ ਨੂੰ ਮਾਰਨਾ ਨਹੀਂ ਚਾਹੁੰਦੇ, ਪਰ ਕਹਿੰਦੇ ਅਸੀਂ ਤਾਂ ਕੇਂਦਰ ਸਰਕਾਰ ਨਾਲ ਗੱਲ ਕਰਾਂਗੇ ਵੀ ਇਹਦੇ ਉੱਪਰ ਕੋਈ ਯਾਨੀ ਕਾਨੂੰਨ ਜਾਂ ਬਿੱਲ ਲਿਆਂਦਾ ਜਾਵੇ ਵੀ ਇਹਨਾਂ ਦੀ ਜਾਂ ਤਾਂ ਨਸਬੰਦੀ ਕੀਤੀ ਜੇ ਵੀ। ਯਾਨੀ ਕਿ ਤੁਹਾਨੂੰ ਦੱਸ ਦੇਣਾ, ਪਿੱਛੇ ਜੇ ਘਟਨਾ ਵਾਪਰੀ ਫਗਵਾੜਾ ਤੇ ਇੱਕ ਗੜਸ਼ੰਕਰ ਦੇ ਵਿੱਚ, ਯਾਨੀ ਕਿ ਜਿੱਥੇ ਬੱਚਾ ਦੋ ਬੱਚਿਆਂ ਦੀ ਮੌਤ ਹੋਈ ਸੀ, ਨੋਚ ਨੋਚ ਕੇ ਅਵਾਰਾ ਕੁੱਤੇ ਖਾ ਗਏ ਸੀ ਉਹਨਾਂ ਨੂੰ, ਇੱਕ ਬੱਚਾ ਬਚ ਗਿਆ ਸੀ, ਇੱਕ ਦੀ ਮੌਤ ਹੋ ਗਈ ਸੀ ਮੌਕੇ ਤੇ। ਤੇ ਇਹ ਹੋ ਸਕਦਾ ਵੀ ਭਗਵੰਤ ਮਾਨ ਦੇ ਜ਼ਿਹਨ ਦੇ ਵਿੱਚ ਉਹ ਗੱਲ ਆਈ ਹੋਵੇ ਵੀ ਹੁਣ ਅਵਾਰਾ ਕੁੱਤਿਆਂ ਨੂੰ ਵੀ ਘੇਰਾ ਪਾਉਣਾ ਚਾਹੀਦਾ।
ਕਿਉਂਕਿ ਜੀ ਹੁਣ ਪਿੱਛੇ ਜੇ ਜਿਹੜੀ ਲੁਧਿਆਣਾ ਚੋਣ ਹੋ ਕੇ ਹਟੀ ਹੈ, ਸਭ ਤੋਂ ਵੱਧ ਜਿਹੜਾ ਅਵਾਰਾ ਕੁੱਤਿਆਂ ਦਾ ਨੁਕਸਾਨ ਹੁੰਦਾ ਉਹ ਲੁਧਿਆਣਾ ਜ਼ਿਲ੍ਹੇ 'ਚ ਹੁੰਦਾ।
ਜੀ, ਜੀ।
ਪੰਜਾਬ ਦੇ ਵਿੱਚ ਛੇ ਲੱਖ ਅਵਾਰਾ ਕੁੱਤਾ ਹੈ ਜਿਹੜਾ ਲੋਕਾਂ ਦੀ ਜਾਨ ਦੇ ਨਾਲ ਹਰ ਟਾਈਮ ਖੇਡਦਾ ਰਹਿੰਦਾ ਹੈ।
ਜੀ
ਤੇ ਉਹ ਇਦੋਂ ਤੁਹਾਨੂੰ ਹੋਰ ਦੱਸਦੇ ਹਾਂ ਵੀ ਪੱਚੀ ਬੰਦੇ ਇੱਕ ਘੰਟੇ ਦੇ ਵਿੱਚ ਜਿਹੜੇ ਅਵਾਰਾ ਕੁੱਤੇ ਨੇ ਉਹ ਕੱਟ ਲੈਂਦੇ ਨੇ।
ਜੀ
ਰੋਜ਼ਾਨਾ ਛੇ ਸੌ ਬੰਦਾ ਹੈ ਜਿਹੜਾ ਪੰਜਾਬ ਦੇ ਵਿੱਚ ਜਿਹਦੇ ਅਵਾਰਾ ਕੁੱਤਿਆਂ ਦੁਆਰਾ ਕੱਟਿਆ ਜਾਂਦਾ। ਜਿਹੜੀ ਇਹ ਮੈਂ ਤੁਹਾਨੂੰ ਗਿਣਤੀ ਦੱਸਦਾ ਛੇ ਲੱਖ, ਇਹ ਅਵਾਰਾ ਕੁੱਤਿਆਂ ਦੀ ਗਿਣਤੀ ਹੈ। ਜਿਹੜੇ ਪਾਲਤੂ ਕੁੱਤੇ ਨੇ, ਸੰਗਲੀ ਵਾਲੇ ਕੁੱਤੇ ਨੇ, ਇਹਨਾਂ ਦੀ ਗਿਣਤੀ ਇਦੋਂ ਵੀ ਹੋ ਸਕਦਾ ਵੱਧ ਹੋਵੇ। ਮੇਰਾ ਕਹਿਣ ਤੋਂ ਭਾਵ ਇਹ ਹੈ, ਮੈਂ ਇੱਕ ਐਸਟੀਮੇਟ ਦੇਖਿਆ ਵੀ ਪੰਜਾਹ ਬੰਦਿਆਂ ਦੇ ਮਗਰ ਇੱਕ ਅਵਾਰਾ ਕੁੱਤੇ ਦੀ ਐਵਰੇਜ ਪੈਂਦੀ ਹੈ। ਮੈਂ ਇਹ ਚੰਗੀ ਤਰ੍ਹਾਂ ਦੇਖਿਆ ਹੈ ਕੈਲਕੂਲੇਟ ਕਰਕੇ ਵੀ ਪੰਜਾਹ ਬੰਦਿਆਂ ਦੀ, ਜਿੱਥੇ ਪੰਜਾਹ ਬੰਦਿਆਂ ਦੀ ਐਵਰੇਜ ਬਣਦੀ ਹੈ ਉੱਥੇ ਇੱਕ ਅਵਾਰਾ ਕੁੱਤਾ ਉਹਨਾਂ ਨੂੰ ਗਿਫਟ ਤੌਰ ਤੇ ਹੈ। ਕਿਉਂਕਿ ਸਰਕਾਰ ਨੇ ਇਹਦੇ ਉੱਤੇ ਕੋਈ ਗੰਭੀਰਤਾ ਨਾਲ ਸੋਚ ਵਿਚਾਰ ਨਹੀਂ ਕੀਤਾ।
ਜਿਹੜਾ ਇਹ ਕੁੱਤੇ ਨੇ ਛੇ ਲੱਖ, ਇਹਦੇ ਵਿੱਚ ਚਾਰ ਲੱਖ ਤਾਂ ਕੁੱਤੇ ਨੇ, ਦੋ ਲੱਖ ਦੀ ਗਿਣਤੀ ਹੈ ਜਿਹੜੀ ਉਹ ਕੁੱਤੀਆਂ ਦੀ ਹੈ।
ਜੀ ਜੀ ਜੀ।
ਇਸ ਕਰਕੇ ਮਤਲਬ ਇਹਨਾਂ ਦੀ ਗਿਣਤੀ, ਕਿਉਂਕਿ ਤਿੰਨ ਮਹੀਨਿਆਂ ਬਾਅਦ ਹੀ ਨਵੀਂ ਜਨਰੇਸ਼ਨ ਪੈਦਾ ਕਰਕੇ ਤਿਆਰ ਕਰ ਦਿੰਦੀਆਂ ਨੇ, ਇਸ ਕਰਕੇ ਜਿਹੜਾ ਸਰਕਾਰ ਦਾ ਇੱਧਰ ਬਹੁਤ ਵਧੀਆ ਕੋਈ ਧਿਆਨ ਨਹੀਂ ਸੀ। ਕੈਪਟਨ ਸਰਕਾਰ ਵੇਲੇ ਤੋਂ ਲੈ ਕੇ ਹੁਣ ਤੱਕ ਸੱਤ ਸਾਲ ਹੋ ਗਏ, ਇਹਨਾਂ ਦਾ ਕੋਈ ਫੈਮਿਲੀ ਪਲੈਨਿੰਗ ਨਸਬੰਦੀ ਨਹੀਂ ਕੀਤੀ ਗਈ, ਜਿਹਦੇ ਕਰਕੇ ਇਹਨਾਂ ਦੀ ਗਿਣਤੀ ਇਹਨਾਂ ਦੀ ਇੰਨੇ ਜ਼ਿਆਦਾ ਤੇਜ਼ੀ ਰਫ਼ਤਾਰ ਨਾਲ ਵੱਧ ਰਹੀ ਹੈ, ਜਿਹਦੇ ਵਾਸਤੇ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਵਾਸਤੇ ਬਿਆਨਬਾਜ਼ੀ ਕਰਨੀ ਪਈ ਤੇ ਸੋਚਣ ਵਾਸਤੇ ਮਜਬੂਰ ਹੋਣਾ ਪਿਆ।
ਕਿਉਂਕਿ ਡਾਕਟਰ ਸਾਹਿਬ ਜਾਇਜ਼ ਵੀ ਹੈ, ਕਿਉਂਕਿ ਆਪਣੇ ਜਿਹੜੇ ਗਲੀਆਂ ਮੁਹੱਲਿਆਂ ਦੇ ਛੋਟੇ ਛੋਟੇ ਬੱਚੇ ਆਪਣੇ ਘਰਾਂ ਪਰਿਵਾਰ ਦੇ ਖੇਡਦੇ ਨੇ ਲੋਕਾਂ ਦੇ, ਉਹ ਡਰਦੇ ਵੀ ਨੇ, ਕਿਉਂਕਿ ਗਲੀਆਂ ਦੇ ਵਿੱਚ ਅਵਾਰਾ ਕੁੱਤੇ ਜਿਹੜੇ ਆ ਮੁਹੱਲਿਆਂ ਦੇ ਵਿੱਚ ਬਹੁਤ ਜ਼ਿਆਦਾ ਹੋਏ ਪਏ ਨੇ। ਨਾ ਤਾਂ ਉਹਨਾਂ ਨੂੰ ਕੋਈ ਕਮੇਟੀ ਵਾਲਾ ਫੜਨ ਆਉਂਦਾ, ਨਾ ਉਹਨਾਂ ਦਾ ਕੁਛ ਇਲਾਜ ਕੀਤਾ ਜਾਂਦਾ। ਤਾਂ ਉਹ ਜਿਹੜੇ ਬੱਚੇ ਹੈ ਉਹ ਮਾਂ ਪਿਓ ਵੀ ਡਰਦੇ ਵੀ ਸਾਡੇ ਬੱਚਿਆਂ ਨੂੰ ਅਵਾਰਾ ਕੁੱਤੇ ਹੀ ਨਾ ਕਿਤੇ ਕੱਟ ਵੱਢ ਲੈਣ।
ਹਾਂਜੀ, ਇਹਨਾਂ ਤੁਹਾਨੂੰ ਮੈਂ ਦੱਸਿਆ ਲੁਧਿਆਣੇ ਦੇ ਵਿੱਚ ਪਿੱਛੇ ਦੋ ਤਿੰਨ ਮਹੀਨੇ ਹੋ ਗਏ, ਇੱਕ ਪਿੰਡ ਦੇ ਵਿੱਚ ਇੱਕ ਬਾਰਾਂ ਸਾਲ ਦੇ ਬੱਚੇ ਨੂੰ ਖਾ ਗਏ ਸੀ, ਇੱਕ ਗਿਆਰਾਂ ਸਾਲ ਦੇ ਬੱਚੇ ਨੂੰ ਕੁੱਤੇ ਖਾ ਗਏ ਸੀ।
ਜੀ
ਸਪੀਕਰਾਂ ਦੇ ਵਿੱਚ ਉੱਥੇ ਅਨਾਉਂਸਮੈਂਟਾਂ ਹੁੰਦੀਆਂ ਨੇ ਵੀ ਆਪਣੇ ਬੱਚਿਆਂ ਨੂੰ ਸੰਭਾਲ ਕੇ ਰੱਖੋ, ਕੁੱਤੇ ਫਿਰਦੇ ਨੇਗੇ। ਮਤਲਬ ਕੁੱਤਿਆਂ ਦਾ ਜਿਹੜੀ ਦਹਿਸ਼ਤ ਹੈ ਉਹ ਕਿਤੇ ਜ਼ਿਆਦੇ, ਮਤਲਬ ਜਿਹੜੀ ਆਪਣੇ ਆਪ ਦਹਿਸ਼ਤਗਰਦੀ ਕਹਾਣੀਆਂ ਨੇ ਇਹਨਾਂ ਨਾਲੋਂ ਕਿਤੇ ਜ਼ਿਆਦੇ ਦਹਿਸ਼ਤ ਹੈ ਜਿਹੜੀ ਉਹ ਅਵਾਰਾ ਕੁੱਤਿਆਂ ਦੀ ਹੈ। ਮਤਲਬ ਜੇਕਰ ਸਰਕਾਰ ਇੱਧਰ ਧਿਆਨ ਦਿੰਦੀ ਹੈ ਅਵਾਰਾ ਕੁੱਤੇ, ਅਵਾਰੇ ਪਸ਼ੂ, ਅਵਾਰਾਗਰਦੀ ਵਾਲੇ ਪਾਸੇ, ਤਾਂ ਜੇ ਇਹਨਾਂ ਨੂੰ ਕੰਟਰੋਲ ਕਰਨ ਦੇ ਵਿੱਚ ਕਾਮਯਾਬ ਹੋ ਜਾਂਦੀ ਹੈ ਤਾਂ ਪੰਜਾਬ ਸਰਕਾਰ ਸਭ ਤੋਂ ਵੱਧ ਵਧਾਈ ਦੀ ਪਾਤਰ ਹੋ ਸਕਦੀ ਹੈ ਤੇ ਲੋਕ ਗੁਣਗਾਨ ਕਰਦੇ ਥੱਕਣ ਨਹੀਂ।
ਜੀ। ਕਿਉਂਕਿ ਡਾਕਟਰ ਸਾਹਿਬ ਇਹ ਅਵਾਰਾ ਕੁੱਤੇ ਤੋਂ ਇਲਾਵਾ ਅਵਾਰਾ ਜਿਹੜੀਆਂ ਗਊਆਂ ਸੜਕਾਂ 'ਤੇ ਘੁੰਮਦੀਆਂ ਮੰਡੀਆਂ ਦੇ ਵਿੱਚ, ਉਹ ਯਾਨੀ ਕਿ ਮੰਡੀਆਂ ਦੇ ਵਿੱਚ ਉਹਨਾਂ ਦਾ ਰਹਿਣ ਬਸ ਬਸੇਰਾ ਬਣਿਆ ਹੋਇਆ ਸੜਕਾਂ ਵਿੱਚ। ਜਦੋਂ ਲੋਕ ਜਾ ਰਹੇ ਹੁੰਦੇ ਆ, ਡਰਾਈਵਿੰਗ ਕਰ ਰਹੇ ਹੁੰਦੇ ਆ, ਤਾਂ ਕਈ ਵਾਰ ਜੀਟੀ ਰੋਡਾਂ 'ਤੇ ਵੀ ਉਹ ਆ ਜਾਂਦੇ, ਇੱਕਦਮ ਅਚਾਨਕ ਐਕਸੀਡੈਂਟ ਹੁੰਦੇ ਨੇ। ਉਹ ਹਾਲਾਂਕਿ ਇੰਨੇ ਗਊਸ਼ਾਲਾ ਘਰ ਖੋਲ੍ਹੇ ਹੋਏ ਨੇ ਸਰਕਾਰੀ, ਪਰ ਫਿਰ ਵੀ ਉਹ ਕਈ ਸ਼ਹਿਰ ਅਜਿਹੇ ਨੇ ਜਿੱਥੇ ਕਿ ਗਊਆਂ ਨੂੰ ਨੱਥ ਪਾਈ ਨਹੀਂ ਜਾ ਰਹੀ। ਉਹ ਯਾਨੀ ਕਿ ਝੋਟੇ ਕਹਿ ਲਓ, ਉਹ ਯਾਨੀ ਕਿ ਕਈ ਐਕਸੀਡੈਂਟ ਵੱਡੇ ਵੱਡੇ ਦਾ ਕਾਰਨ ਬਣੇ ਵੀ ਨੇ ਤੇ ਸਾਹਮਣੇ ਵੀ ਆ ਰਹੇ ਨੇ।
ਹਾਂਜੀ, ਇਹ ਤਾਂ ਰੋਜ਼ਾਨਾ ਹੀ ਮਤਲਬ ਆਵਾਰਾ ਪਸ਼ੂਆਂ ਨਾਲ ਘਟਨਾਵਾਂ ਨੇ ਜਿਹੜੀਆਂ ਰੋਜ਼ਾਨਾ ਹੀ ਵਾਪਰਦੀਆਂ ਨੇ। ਗਊਸ਼ਾਲਾ ਵਾਲੇ ਤਾਂ ਸਿਰਫ ਉਹਨਾਂ ਗਊਆਂ ਨੂੰ ਰੱਖਦੇ ਨੇ ਜਿਹੜੀਆਂ ਦੁੱਧ ਦਿੰਦੀਆਂ ਨੇ, ਕਿਉਂਕਿ ਜਿਹੜੇ ਗਊਸ਼ਾਲਾ ਦੇ ਉੱਤੇ ਕਾਬਜ਼ ਲੋਕ ਹੁੰਦੇ ਨੇ ਉਹ ਉਹਨਾਂ ਨੂੰ ਮਤਲਬ ਪਿਤਾ ਉਹਨੂੰ ਉਹਨਾਂ ਦੇ ਉੱਤੇ ਉਹਨਾਂ ਦੀ ਮੋਨੋਪੋਲੀ ਹੋ ਜਾਂਦੀ ਹੈ।
ਜੀ
ਉਹ ਨਾ ਤਾਂ ਆਪ ਕੁਛ ਕਰਦੇ ਨੇ, ਨਾ ਉਹਦਾ ਖਹਿੜਾ ਛੱਡਦੇ ਨੇ। ਇਹ ਮਤਲਬ ਉਹ ਲੋਕ ਉਹਦੇ ਚੋਂ ਕਮਾਈ ਦਾ ਸਾਧਨ ਉਹਨੂੰ ਬਣਾ ਕੇ ਚੰਗਾ ਮੌਜ ਮਸਤੀਆਂ ਕਰਦੇ ਨੇ। ਜਿਹੜੇ ਪਸ਼ੂ ਨੇ ਉਹਨਾਂ ਨੂੰ ਤਾਂ ਲੋਕ ਮਤਲਬ ਸੜਕਾਂ ਦੇ ਉੱਤੇ ਕੁਝ ਖਾਣ ਪੀਣ ਪਾ ਦਿੰਦੇ ਨੇ, ਕੁਛ ਦੇ ਗੱਡੀਆਂ ਵੱਜ ਜਾਂਦੀਆਂ ਨੇ, ਮੱਲਮ ਪੱਟੀ ਕਰਾ ਦਿੰਦੇ ਨੇ, ਕਿਸੇ ਦੀ ਟੰਗ ਟੁੱਟ ਗਈ, ਕਿਸੇ ਦੀ ਲੱਤ ਟੁੱਟ ਗਈ, ਮਤਲਬ ਉਹਨਾਂ ਦੀ ਸੇਵਾ ਦੇ ਰੂਪ ਚ ਲੋਕ ਕਰਾਉਂਦੇ ਨੇ। ਗਊਸ਼ਾਲਾ ਵਾਲੇ ਤਾਂ ਸਿਰਫ ਉਹਨਾਂ ਨੂੰ ਹੀ ਰੱਖਦੇ ਨੇ ਜਿਹੜੇ ਦੁੱਧ ਦਿੰਦੇ ਆ, ਬਾਕੀਆਂ ਨੂੰ ਤਾਂ ਪਿਛਲੇ ਗੇਟ ਵਿੱਚ ਦੀ ਕੱਢ ਕੇ ਪਰਾਂ ਛੱਡਿਆ ਜਾਂਦਾ।
ਡਾਕਟਰ ਸਾਹਿਬ, ਮੈਂ ਇੱਕ ਹੋਰ ਤੁਹਾਡੇ ਨਾਲ ਮੁੱਦੇ ਤੇ ਗੱਲ ਕਰਨਾ ਚਾਹੁੰਦਾ। ਕੱਲ੍ਹ ਦੀ ਘਟਨਾ ਹੈ ਮੋਹਾਲੀ ਦੀ। ਇਹ ਮੋਹਾਲੀ ਜ਼ਿਲ੍ਹੇ ਦੇ ਵਿੱਚ ਇੱਕ ਗੁਰਸਿੱਖ ਜੋੜੇ ਪਰਿਵਾਰ ਦਾ ਚਲਾਨ ਕੱਟ ਦਿੱਤਾ ਗਿਆ। ਤੁਹਾਨੂੰ ਦੱਸ ਦੇਣਾ ਕਿ ਜਿਹੜਾ ਵਿਅਕਤੀ ਸੀ ਉਹਨੇ ਪੱਗ ਬੰਨੀ ਹੋਈ ਸੀ, ਜਿਹੜੀ ਉਹਦੀ ਔਰਤ ਪਿੱਛੇ ਬੈਠੀ ਸੀ ਮੋਟਰਸਾਈਕਲ ਤੇ, ਤਾਂ ਉਸਦੇ ਦਮਾਲਾ ਬੰਨਿਆ ਹੋਇਆ ਸੀ, ਤਾਂ ਉਹ ਉਹਨਾਂ ਦੇ ਘਰ ਆਟੋਮੈਟਿਕ ਚਲਾਨ ਪਹੁੰਚ ਜਾਂਦਾ। ਉੱਥੇ ਸੁਵਿਧਾ ਹੈਗੀ ਹੈ ਚੰਡੀਗੜ੍ਹ ਮੋਹਾਲੀ ਦੇ ਵਿੱਚ, ਪਰ ਉਹਨਾਂ ਨੇ ਇੱਕ ਤੱਥ ਰੱਖਿਆ ਕਿ ਹਾਈ ਕੋਰਟ ਦਾ ਇੱਕ ਕਾਨੂੰਨ ਹੈ ਕਿ ਜੇਕਰ ਕੋਈ ਗੁਰਸਿੱਖ ਜੋੜਾ ਹੈ ਤਾਂ ਔਰਤ ਨੇ ਅਗਰ ਚੁੰਨੀ ਵੀ ਦਿੱਤੀ ਹੋਈ ਪਿੱਛੇ, ਹੈਲਮਟ ਨਹੀਂ ਪਾਈ, ਚੁੰਨੀ ਹੈਗੀ ਹੈ, ਤਾਂ ਉਹਦਾ ਚਲਾਨ ਨਹੀਂ ਹੋਏਗਾ। ਤਾਂ ਉਹਨੇ ਦਮਾਲਾ ਬੰਨਿਆ ਡਾਕਟਰ ਸਾਹਿਬ, ਚਲਾਨ ਫਿਰ ਵੀ ਉਹਦੇ ਘਰ ਪਹੁੰਚ ਗਿਆ।
ਦੇਖੋ ਜੀ, ਜਿਹੜੀਆਂ ਹਦਾਇਤਾਂ ਨੇ ਉਹ ਹਦਾਇਤਾਂ ਦਾ ਪਾਲਣ ਕਰਨਾ ਚਾਹੀਦਾ। ਜੇ ਮਤਲਬ ਕਿਸੇ ਧਰਮ ਨੂੰ ਇਸ ਚੀਜ਼ ਤੋਂ ਛੋਟ ਦਿੱਤੀ ਗਈ ਹੈ ਤਾਂ ਉਹਦੀ ਪੁੱਛੀ ਪੂਰੀ ਪੁੱਛ ਪੜਤਾਲ ਕਰਕੇ ਜਿਹੜਾ ਉਹਦਾ ਚਲਾਨ ਵਾਲਾ ਸਿਸਟਮ ਹੈ ਉਹਨੂੰ ਖਤਮ ਕੀਤਾ ਜਾਣਾ ਚਾਹੀਦਾ, ਕਿਉਂਕਿ ਮਤਲਬ ਇਹ ਗੱਲ ਇਹ ਹੈ ਹੁਣ ਸਾਰਾ ਸਿਸਟਮ ਜਿਹੜਾ ਕੰਪਿਊਟਰਾਈਜ਼ ਹੋ ਗਿਆ, ਕੰਪਿਊਟਰ ਨੇ ਨਹੀਂ ਦੇਖਣਾ, ਇਹ ਤਾਂ ਬਾਅਦ ਚ ਮਤਲਬ ਜਦੋਂ ਕਿਸੇ ਅਫਸਰ ਕੋਲੇ ਜਾਊਗੀ ਗੱਲ, ਉੱਥੇ ਜਾ ਕੇ ਉਹਨਾਂ ਨੂੰ ਕੋਈ ਅਰਜ਼ੀ ਪੱਤਰ ਹੈ ਜਿਹੜਾ ਉਹ ਦੇਣਾ ਚਾਹੀਦਾ।
ਜੀ।
ਤਾਂ ਜੇ ਹਦਾਇਤਾਂ ਨੇ ਗੌਰਮੈਂਟ ਦੀਆਂ ਤਾਂ ਬਿਲਕੁਲ ਮਤਲਬ ਨਿਸ਼ਚਿੰਤ ਹੋ ਜਾਣ, ਤੇ ਜੇ ਗੌਰਮੈਂਟ ਮਾਨਯੋਗ ਹਾਈ ਕੋਰਟ ਦੀਆਂ ਹਦਾਇਤਾਂ ਨੇ ਜਾਂ ਕਿਤੇ ਉਹਨਾਂ ਦਾ ਹਾਈ ਕੋਰਟ ਦਾ ਫੈਸਲਾ ਦਿੱਤਾ ਹੋਇਆ ਤਾਂ ਉਹਨਾਂ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਹੈਗੀ। ਮਤਲਬ ਕੁਝ ਲੋਕ ਹੁੰਦੇ ਨੇ ਜਿਹੜੇ ਕਈ ਵਾਰੀ ਕੀ ਹੁੰਦੇ ਨਾ, ਭੜਕਾਊ ਬਿਆਨਬਾਜ਼ੀ ਦੇ ਕੇ ਜਾਂ ਭੜਕਾ ਕੇ ਲੋਕਾਂ ਦੇ ਵਿੱਚ ਦੰਗਾ ਫਸਾਦ ਕਰਨਾ ਚਾਹੁੰਦੇ ਹੁੰਦੇ ਨੇ। ਇਸ ਕਰਕੇ ਉਹਨੂੰ ਸ਼ਾਂਤੀਪੂਰਵਕ ਮਸਲੇ ਨੂੰ ਹੱਲ ਕਰਨਾ ਚਾਹੀਦਾ ਹੈ। ਕਿਸੇ ਐਸਐਸਪੀ ਕੋਲੇ ਜਾਂ ਕਿਸੇ ਹੋਰ ਜ਼ਿੰਮੇਵਾਰ ਅਹੁਦੇਦਾਰ ਕੋਲੇ, ਐਸਡੀਐਮ ਕੋਲੇ, ਡੀਸੀ ਸਾਹਿਬ ਕੋਲੇ ਜਾ ਕੇ ਜਿਸ ਤਰ੍ਹਾਂ ਦਾ ਵੀ ਹੈ ਉਹ ਸਾਰੇ ਪ੍ਰੂਫ, ਕਿਉਂਕਿ ਗੁਰਸਿੱਖ ਪਰਿਵਾਰ ਹੈ, ਉਹਨਾਂ ਦਾ ਆਧਾਰ ਕਾਰਡ ਹੋਊਗਾ, ਉਹਨਾਂ ਦਾ ਰਾਸ਼ਨ ਕਾਰਡ ਹੋਊਗਾ, ਕੋਈ ਹੋਰ ਆਇਡੈਂਟੀ ਹੋਊਗੀ, ਜੋ ਵੀ ਆਇਡੈਂਟੀ ਹੈ ਉਹ ਦਿਖਾ ਕੇ ਮਤਲਬ ਉਹ ਕਾਗਜ਼ ਪੱਤਰ ਹੈ ਜਿਹੜਾ ਉੱਪਰ ਦਿੱਤਾ ਜਾਵੇ ਤਾਂ ਉਹ ਮਾਫ ਹੋ ਜਾਊਗਾ। ਵੈਸੇ ਇਹ ਜਿਹੜਾ ਕੰਮ ਹੈ ਇਹ ਨਹੀਂ ਹੋਣਾ ਚਾਹੀਦਾ। ਸਾਨੂੰ ਕਿਸੇ ਵੀ ਧਰਮ ਦੇ ਲੋਕ ਅਸੀਂ ਮਤਲਬ ਜੋ ਗੌਰਮੈਂਟ ਦੀਆਂ ਇੰਸਟਰਕਸ਼ਨ ਨੇ, ਕੋਰਟਾਂ ਦੀਆਂ ਹਦਾਇਤਾਂ ਨੇ, ਉਹਨਾਂ ਦਾ ਸਾਨੂੰ ਪਾਲਣ ਕਰਨਾ ਚਾਹੀਦਾ। ਤੇ ਜੇ ਕੋਈ ਮਤਲਬ ਬਿਨਾਂ ਵਜ੍ਹਾ ਜਿਹੜਾ ਤੂੰ ਗਰਮਾਇਸ਼ ਦਾ ਮਾਹੌਲ ਸ਼ਾਂਤੀ ਨੂੰ ਭੰਗ ਕਰ ਦੇਵੇ, ਅਜਿਹੇ ਮਸਲੇ ਨੂੰ ਤੂਲ ਨਹੀਂ ਦੇਣੀ ਚਾਹੀਦੀ।
ਪਰ ਡਾਕਟਰ ਸਾਹਿਬ, ਉਸ ਪਰਿਵਾਰ ਨੇ ਵੀ ਇਹੀ ਮੰਗ ਕੀਤੀ ਹੈ। ਹੁਣ ਇਹ ਨਿਊਜ਼ ਅਠਾਰਾਂ ਦੇ ਚੈਨਲ ਤੇ ਖਬਰ ਚੱਲ ਰਹੀ ਸੀ ਬੀਤੀ ਰਾਤ, ਤਾਂ ਉਹਨਾਂ ਨੇ ਮੰਗ ਕੀਤੀ ਹੈ ਕਿ ਸਾਡਾ ਚਲਾਨ ਹੋ ਗਿਆ, ਸਾਡੇ ਘਰ ਆ ਗਿਆ, ਪਰ ਕਹਿੰਦੇ ਸਾਨੂੰ ਗੁੱਸਾ ਇਸ ਗੱਲ ਦਾ ਵੀ ਅਸੀਂ ਹੁਣ ਛੁੱਟੀਆਂ ਕਰਾਂਗੇ, ਯਾਨੀ ਅਸੀਂ ਕੋਰਟਾਂ ਧੱਕੇ ਖਾਵਾਂਗੇ, ਪਤਾ ਨਹੀਂ ਉੱਥੇ ਸਾਨੂੰ ਕਿੰਨੇ ਦਿਨ ਲੱਗਣੇ ਚਲਾਨ ਭਰਨ ਨੂੰ।
ਦੇਖੋ ਜੀ, ਉਹ ਤਾਂ ਫਿਰ ਚਲਾਨ ਜੋ ਵੀ ਕੋਈ ਚਲਾਨ ਦਾ ਜ਼ਿੰਮੇਵਾਰ ਹੈ ਡੀਸੀ ਸਾਹਿਬ ਦੇ ਧਿਆਨ 'ਚ ਲਿਆਤਾ ਜਾਵੇ, ਕਿਉਂਕਿ ਸਾਰੇ ਜ਼ਿਲ੍ਹੇ ਦੇ ਮਾਲਕ ਡੀਸੀ ਸਾਹਿਬ ਹੁੰਦੇ ਨੇ ਤੇ ਐਸਐਸਪੀ ਸਾਹਿਬ ਹੁੰਦੇ ਨੇ, ਦੋਨਾਂ ਦੇ ਧਿਆਨ ਦੇ ਵਿੱਚ ਲਿਆਂਦੀ ਜਾਵੇ।
ਜੀ
ਉਹ ਟ੍ਰੈਫਿਕ ਵਾਲਿਆਂ ਨੂੰ ਕਹਿ ਦੇਣਗੇ ਜਾਂ ਜੋ ਵੀ ਮਤਲਬ ਸਰਕਾਰੀ ਪ੍ਰੋਸੈਸ ਹੈ ਉਹਦੇ ਵਿੱਚ ਹੈ ਜਿਹੜਾ ਉਸ ਗੱਲ ਨੂੰ ਸਮੇਟਣ ਦੀ ਗੱਲ ਕਰ ਦੇਣਗੇ ਤਾਂ ਉਹ ਠੀਕ ਹੋ ਜਾਊਗਾ, ਕੋਈ ਗੱਲ ਨਹੀਂ ਹੈ। ਮਤਲਬ ਇੱਕ ਗੱਲ ਇਹ ਹੈ ਵੀ ਇੱਕ ਚੰਡੀਗੜ੍ਹ ਹੋਰ ਹੋਇਆ ਵੀ ਕਿਸੇ ਦੀ ਪੱਗ ਲਾਹਤੀ ਪੁਲਿਸ ਵਾਲਿਆਂ ਨੇ, ਜਿਹੜਾ ਉਹ ਪੱਗ ਦੇ ਉੱਤੇ, ਮਤਲਬ ਇਸ ਤਰ੍ਹਾਂ ਦੇ ਜਿਹੜੇ ਧਾਰਮਿਕ ਪ੍ਰੋਗਰਾਮ ਨੇ ਜਾਂ ਧਾਰਮਿਕ ਸਾਡੀਆਂ ਨਿਸ਼ਾਨੀਆਂ ਨੇ, ਇਹਨਾਂ ਦੇ ਉੱਤੇ ਨਾ ਪੁਲਿਸ ਨੂੰ ਨਾ ਪ੍ਰਾਈਵੇਟ ਬੰਦੇ ਨੂੰ ਮਤਲਬ ਅਟੈਕ ਨਹੀਂ ਕਰਨਾ ਚਾਹੀਦਾ।
ਜੀ
ਤੇ ਥੋੜਾ ਜਿਹਾ ਇਹ ਵੀ ਹੈ ਜੀ, ਜਿਹੜੇ ਬੰਦੇ ਇਹ ਹੁੰਦੇ ਨੇ ਇਹਨਾਂ ਨੂੰ ਵੀ ਮਤਲਬ ਇਸ ਤਰ੍ਹਾਂ ਦੇ ਜਿਹੜੇ ਕਲੇਸ਼ ਨੇ ਉਹਨਾਂ ਤੋਂ ਬਚ ਕੇ ਰਹਿਣਾ ਚਾਹੀਦਾ ਹੁੰਦਾ, ਕਿਉਂਕਿ ਇਹਦੇ ਨਾਲ ਕਲੇਸ਼ ਤਾਂ ਹੋ ਸਕਦਾ ਬਾਅਦ ਚ ਨਿਬੜ ਜੇ, ਫਿਰ ਦੰਗੇ ਫਸਾਦ ਹੋਣ ਵਾਲੇ ਪਾਸੇ ਥੋੜਾ ਜਿਹਾ ਵੱਧ ਥਾਂ ਹੋ ਜਾਂਦਾ। ਕੁਛ ਸਿਆਸਤੀ ਲੋਕ, ਕੁਛ ਸ਼ਰਾਰਤੀ ਲੋਕ ਉਸ ਗੱਲ ਨੂੰ ਜ਼ਿਆਦਾ ਤੂਲ ਦੇ ਕੇ ਨਾ ਮਤਲਬ ਲੋਕਾਂ ਦੇ ਵਿੱਚ ਪੁਆੜਾ ਪਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਸਿਆਸੀ ਲਾਹਾ ਲੈਣ ਦੀ ਕੋਸ਼ਿਸ਼ ਵੀ ਕਰਦੇ ਨੇ, ਜਿਨ੍ਹਾਂ ਲੋਕਾਂ ਨੂੰ ਮਤਲਬ ਜਵਾਬ ਦੇਣਾ।
ਡਾਕਟਰ ਸਾਹਿਬ, ਸਿਆਸੀ ਸਿਆਸੀ ਲਾਹਾ ਲਿੱਤਾ ਗਿਆ ਹੈ। ਤੁਹਾਨੂੰ ਦੱਸ ਦੇਣਾ ਕਿ ਕੱਲ ਰਵਨੀਤ ਬਿੱਟੂ ਜੋ ਕਿ ਕੇਂਦਰੀ ਮੰਤਰੀ ਹੈਗੇ ਨੇ ਉਸ ਸਮੇਂ, ਉਹਨਾਂ ਦਾ ਬਿਆਨ ਆ ਗਿਆ ਭਗਵੰਤ ਮਾਨ ਦੇ ਖਿਲਾਫ ਵੀ ਭਗਵੰਤ ਮਾਨ ਜੀ ਸਿੱਧਾ ਡਰਾਮੇਬਾਜ਼ੀ ਕਰ ਰਹੇ ਨੇ। ਔਰ ਜੋ ਲੋਕਾਂ ਨੇ ਕਮੈਂਟ ਕੀਤੇ ਉਸ ਖਬਰ 'ਚ, ਮੈਂ ਹੁਣੇ ਕੁਝ ਦੇਰ ਪਹਿਲਾਂ ਦੇਖ ਰਿਹਾ ਸੀ, ਆਪਣੇ ਚੈਨਲ ਤੇ ਖਬਰ ਨਸ਼ਰ ਹੋ ਰਹੀ ਹੈ, ਲੋਕਾਂ ਨੇ ਕਮੈਂਟ ਕੀਤੇ ਨੇ ਵੀ ਜਿਹੜੀ ਇਹ ਇਲਾਜ ਦੇ ਵਿੱਚ ਲੈਂਗੁਏਜ ਵਰਤੀ ਜਾ ਰਹੀ ਹੈ ਮੰਤਰੀਆਂ ਤੋਂ ਵੱਲੋਂ, ਚਾਹੇ ਉਹ ਭਗਵੰਤ ਮਾਨ ਸਾਹਿਬ ਨੇ, ਚਾਹੇ ਉਹ ਬਾਜਵਾ ਸਾਹਿਬ ਨੇ, ਚਾਹੇ ਉਹ ਅਮਨ ਅਰੋੜਾ ਜੀ ਹੈ, ਵੀ ਅਜਿਹੀ ਸ਼ਬਦਾਵਲੀ ਨਹੀਂ ਵਰਤਣੀ ਇਹਦੀ, ਕਿਉਂਕਿ ਲਾਈਵ ਟੈਲੀਕਾਸਟ ਹੁੰਦਾ ਹੈ, ਲੋਕ ਬਹੁਤ ਟਾਈਮ ਕੱਢ ਕੇ ਮਨੋਰੰਜਨ ਦੇ ਲਈ ਉਹ ਦੇਖਦੇ ਨੇ ਵੀ ਸਾਡੀ ਕੁਛ ਆਏਗਾ, ਪਰ ਕਹਿੰਦੇ ਉੱਥੇ ਸ਼ਬਦਾਵਲੀ ਅਜਿਹੀ ਵਰਤੀ ਜਾ ਰਹੀ ਹੈ ਕਿ ਲੋਕ ਲੋਕਾਂ ਤੇ ਮਾੜਾ ਅਸਰ ਪੈ ਰਿਹਾ। ਅੱਜ ਕੱਲ੍ਹ ਬੱਚੇ ਤੁਹਾਨੂੰ ਪਤਾ ਆਨਲਾਈਨ ਦੇਖ ਰਹੇ ਹੋ ਚੀਜ਼ਾਂ,
ਦੇਖੋ ਜੀ, ਕੋਈ ਵੀ ਬੰਦਾ ਮਤਲਬ ਦੇਖੋ ਵਿਰੋਧੀ ਪਾਰਟੀ ਨੇ ਤਾਂ ਵਿਰੋਧ ਕਰਨੀ ਹੁੰਦਾ, ਗੱਲ ਕਰ ਸ਼ਬਦਾਂ ਦੀ ਜਿਹੜੀ ਮਰਿਆਦਾ ਹੈ ਉਹ ਨਹੀਂ ਟੱਪਣੀ ਚਾਹੀਦੀ, ਕਿਉਂਕਿ ਤੁਹਾਡੇ ਵਾਲੀ ਗੱਲ ਸਹੀ ਹੈ ਬਿਲਕੁਲ, ਆਨਲਾਈਨ ਹੈ, ਹਰ ਇੱਕ ਚੀਜ਼ ਦਾ ਬੱਚਿਆਂ ਦੇ ਉੱਤੇ ਸਿਆਣਿਆਂ ਦੇ ਉੱਤੇ ਅਸਰ ਪੈਂਦਾ ਹੈ। ਇਸ ਕਰਕੇ ਜਿਹੜੀ ਸ਼ਬਦਾਂ ਦੀ ਮਰਿਆਦਾ ਹੈ ਉਹ ਜ਼ਰੂਰ ਰੱਖਣੀ ਚਾਹੀਦੀ ਹੈ। ਇੱਕ ਦੂਜੇ ਦਾ ਵਿਰੋਧ ਮਤਲਬ ਸੱਭਿਅਕ ਤਰੀਕੇ ਨਾਲ ਕੀਤਾ ਜਾਣਾ ਚਾਹੀਦਾ ਤਾਂ ਕਿ ਸਮੇਂ ਦੇ ਨਾਲ ਲੋਕਾਂ ਨੂੰ ਵੀ ਪਤਾ ਲੱਗਦਾ ਕਿ ਲੋਕਾਂ ਦੇ ਵਿੱਚ ਜਾਗਰਤੀ ਆਈ ਹੈ। ਜੇ ਆਪਾਂ ਮਤਲਬ ਪੁੱਠਾ ਸਿੱਧਾ ਬੋਲਾਂਗੇ ਜਾਂ ਸੱਭਿਅਕ ਜਿਹੜੇ ਅਸੱਭਿਅਕ ਸ਼ਬਦ ਨੇ ਉਹ ਬੋਲਾਂਗੇ, ਉਹਦੇ ਨਾਲ ਕਿਸੇ ਦੀ ਇਮੇਜ ਬਹੁਤੀ ਸਾਫ਼ ਨਹੀਂ ਹੁੰਦੀ ਤੇ ਉਹਦੀ ਮਾਰਕੀਟ ਵੈਲਿਊ ਹੈ ਜਿਹੜੀ ਸਮਾਜ ਦੇ ਵਿੱਚ ਉਹ ਵੀ ਬਹੁਤੀ ਅੱਛੀ ਨਹੀਂ ਹੁੰਦੀ। ਮਾਨ ਸਾਹਿਬ ਸਿਆਣੇ ਨੇ, ਮਾਨ ਸਾਹਿਬ ਪੜ੍ਹੇ ਲਿਖੇ ਨੇ, ਹਰ ਟਾਈਮ ਮਤਲਬ ਗੱਲ ਕਰਨ ਦਾ ਤਜਰਬਾ ਉਹਨਾਂ ਨੂੰ ਹੈਗਾ। ਮਾਨ ਸਾਹਿਬ ਕੋਈ ਵੀ ਇਸ ਤਰ੍ਹਾਂ ਦੀ ਚੱਕਵੀਂ ਸ਼ਬਦਾਵਲੀ ਨਹੀਂ ਵਰਤਣਗੇ। ਥੋੜਾ ਜਿਹਾ ਵਿਰੋਧੀ ਧਿਰ ਵਾਲਿਆਂ ਨੂੰ ਵੀ ਇਹ ਹੈ ਵੀ ਜੇ ਕੋਈ ਮਤਲਬ ਹੋਇਆ ਤਾਂ ਉਸ ਗੱਲ ਨੂੰ ਤੂਲ ਦੇ ਕੇ ਨਾ ਜ਼ਿਆਦਾ ਕੰਮ ਵਧਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਤੇ ਇਸ ਗੱਲ ਕਰਕੇ ਮਤਲਬ ਜ਼ਰੂਰ ਇੱਧਰ ਖਿਆਲ ਰੱਖਣਾ ਚਾਹੀਦਾ ਸਾਨੂੰ ਸਭ ਨੂੰ ਰੱਖਣਾ। ਜੇ ਅਸੀਂ ਸਮਾਜ ਦੇ ਵਿੱਚ ਛੋਟੇ ਲੋਕ ਆਪਾਂ ਤਾਂ ਆਪਾਂ ਨੂੰ ਵੀ ਮਤਲਬ ਸ਼ਬਦਾਂ ਦੀ ਜਿਹੜੀ ਚੋਣ ਹੈ ਉਹ ਸਹੀ ਕਰਨੀ ਚਾਹੀਦੀ ਹੁੰਦੀ ਹੈ। ਜਿਹੜਾ ਬੀਤਿਆ ਜ਼ਮਾਨਾ ਸੀਗਾ ਰੁੱਖਾ ਬੋਲਣ ਵਾਲਾ, ਗਾਲੀ ਗਲੋਚ ਵਾਲਾ, ਉਹ ਸਮਾਂ ਲੰਘ ਚੁੱਕਿਆ ਹੈ ਤੇ ਹੁਣ ਮਤਲਬ ਆਪਾਂ ਨੂੰ ਸਮੇਂ ਦੇ ਹਾਣੀ ਹੋ ਕੇ ਸਮੇਂ ਦੇ ਨਾਲ ਦੀਆਂ ਗੱਲਾਂ ਹੀ ਕਰਨੀਆਂ ਚਾਹੀਦੀਆਂ।
ਕਿਉਂਕਿ ਅੱਜ ਕੱਲ੍ਹ ਦਾ ਮਾਹੌਲ ਵੈਸੇ ਹੀ ਬਹੁਤ ਗਰਮੀ ਵਾਲਾ ਹੋਇਆ ਪਿਆ। ਤੇ ਤੁਸੀਂ ਸਹੀ ਕਿਹਾ ਵੀ ਆਪਾਂ ਨੂੰ ਵੀ ਲੋਕਾਂ ਨੂੰ ਵੀ ਧਿਆਨ ਦੇਣਾ ਚਾਹੀਦਾ ਆਪਣੀ ਸ਼ਬਦਾਵਲੀ ਬੋਲਣ ਵੇਲੇ।
ਤਾਂ ਮੈਂ ਤੁਹਾਨੂੰ ਦੱਸ ਦਿੰਦਾ, ਕੱਲ ਭਗਵੰਤ ਮਾਨ ਜੀ ਇਸੇ ਲਈ ਵਿਧਾਨ ਸਭਾ ਸੱਤਰ ਦੇ ਵਿੱਚ ਬੋਲੇ ਸੀ, ਕਹਿੰਦੇ ਵੀ ਮੈਂ ਬੋਲਣਾ ਚਾਹੁੰਦਾ ਨਹੀਂ ਸੀ, ਪਰ ਮੈਂ ਸਪੈਸ਼ਲ ਸਮਾਂ ਮੰਗਿਆ ਸਪੀਕਰ ਸਾਹਿਬ ਤੋਂ ਵੀ ਮੈਂ ਬਾਜਵਾ ਸਾਹਿਬ ਨੂੰ ਇਹ ਕਹਿਣਾ ਨਾ, ਬਾਜਵਾ ਸਾਹਿਬ ਵੀ ਤੁਸੀਂ ਮੁੱਦਿਆਂ ਦੇ ਗੱਲ ਗੱਲ ਕਰੋ, ਅਸੀਂ ਲੋਕਾਂ ਦੇ ਲਈ ਸੈਸ਼ਨ ਬੁਲਾਇਆ, ਅਸੀਂ ਬਿੱਲ ਪਾਸ ਕਰਨੇ ਨੇ, ਤੁਸੀਂ ਕਹਿੰਦੇ ਵੀ ਸਾਡੇ ਨਾਲ ਅਜਿਹੇ ਮੁੱਦੇ ਤੇ ਗੱਲ ਕਰ ਰਹੇ ਹੋ ਜਿਹੜੇ ਮੁੱਦੇ ਪੰਜਾਬ ਦੇ ਵਿੱਚ ਅਸੀਂ ਬਹੁਤ ਘੱਟ ਕਰ ਰਹੇ ਹਾਂ, ਜਿਵੇਂ ਨਸ਼ਾ ਹੈ, ਗੈਂਗਸਟਰਵਾਦ ਹੈ। ਕਹਿੰਦੇ ਅਸੀਂ ਉਸ ਤੇ ਬੋਲਣ ਆਏ ਸੀ, ਕਹਿੰਦੇ ਤੁਸੀਂ ਅਲੱਗ ਹੀ ਆਪਣੇ ਵਿਚਾਰ ਲੈ ਕੇ ਬਹਿ ਜਾਂਦੇ ਹੋ, ਸਾਨੂੰ ਸਮਝ ਤੋਂ ਬਾਹਰ ਹੈ।
ਦੇਖੋ ਜੀ, ਜਿਹੜੇ ਗੈਂਗਸਟਰਵਾਦ ਹੈ ਜਾਂ ਨਸ਼ਾ ਹੈ, ਉਹ ਤਾਂ ਉਹੀ ਗੱਲ ਹੈ, ਇਕੱਲਾ ਮਤਲਬ ਇਸ ਨੂੰ ਸਿਆਸੀ ਮੁੱਦਾ ਨਾ ਬਣਾਇਆ ਜਾਵੇ, ਇਹ ਇੰਟਰਨੈਸ਼ਨਲ ਕ੍ਰਾਈਸਿਸ ਹੈ। ਕਿਉਂਕਿ ਜਿਹੜਾ ਗੈਂਗਸਟਰਵਾਦ ਹੁਣ ਕਹਿੰਦੇ ਨੇ ਵੀ ਪੰਜਾਬ ਦੇ ਵਿੱਚ ਜ਼ਿਆਦੇ ਹੈ, ਤਾਂ ਪੰਜਾਬ ਨਾਲੋਂ ਹੋਰਾਂ ਸੂਬਿਆਂ ਦੇ ਵਿੱਚ ਵੀ ਜ਼ਿਆਦੇ ਹੈ। ਕੱਲ ਹਿਮਾਚਲ ਦੇ ਮੁੱਖ ਮੰਤਰੀ ਸਰਦਾਰ ਸੁੱਖੂ, ਸੁਖਵਿੰਦਰ ਸਿੰਘ ਸੁੱਖੂ ਨੂੰ ਵੀ ਥ੍ਰੈਟ ਆ ਗਿਆ, ਇੱਕ ਹੋਰ ਐਮਐਲਏ ਸੀ ਉਹਨੂੰ ਵੀ ਥ੍ਰੈਟ ਆ ਗਿਆ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਇਸ ਤਰ੍ਹਾਂ ਦਿੱਲੀ ਦੇ ਵਿੱਚ ਵੀ ਕਾਫੀ ਕੁਝ ਹੋਇਆ। ਇਹ ਸਾਰਾ ਇੰਟਰ ਸਾਰਾ ਨੈਸ਼ਨਲ ਪੱਧਰ ਤੇ ਹੈ, ਇਹਨੂੰ ਸਿਆਸੀ ਮੁਫਾਦ ਨਾ ਬਣਾਇਆ ਜਾਵੇ। ਸਾਰੇ ਮਿਲ ਬੈਠ ਕੇ ਜੋ ਵੀ ਇਸ ਚੀਜ਼ ਦਾ ਹੱਲ ਹੈ, ਜਿਵੇਂ ਵਿਧਾਨ ਸਭਾ ਦੇ ਵਿੱਚ ਹੈ, ਉਹਦਾ ਹੱਲ ਲੱਭਿਆ ਜਾਣਾ ਚਾਹੀਦਾ। ਉਹਦੇ ਵਾਸਤੇ ਕੀ ਕੀਤਾ ਜਾਵੇ ਤੇ ਕੀ ਕਰਨਾ ਚਾਹੀਦਾ, ਇਸ ਗੱਲ ਨੂੰ ਤਰਜੀਹ ਦੇ ਕੇ ਹੋਵੇ, ਨਾ ਕਿ ਮਤਲਬ ਲੈਕਚਰਬਾਜ਼ੀ ਕਰਕੇ ਇੱਕ ਦੂਜੇ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਵੇ। ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹਦੇ ਨਾਲ ਪੰਜਾਬ ਦਾ ਜਾਂ ਸਾਡੇ ਦੇਸ਼ ਦਾ ਭਲਾ ਨਹੀਂ ਹੋਣਾ। ਜੇ ਸਾਰੇ ਵਿਧਾਨ ਸਭਾ ਦੇ ਵਿੱਚ ਬੈਠ ਕੇ ਪਾਰਲੀਮੈਂਟ ਮੈਂਬਰ ਨੇ ਜਿਹੜੇ ਉਹ ਪਾਰਲੀਮੈਂਟ ਵਿੱਚ ਬੈਠ ਕੇ ਮਤਲਬ ਉਹ ਤੇ ਲੈਕਚਰਬਾਜ਼ੀ ਕਰਨ ਦੀ ਬਜਾਏ ਉਹਦਾ ਹੱਲ ਲੱਭਣ, ਤਾਂ ਦੇਸ਼ ਤੇ ਸਾਡੇ ਪੰਜਾਬ ਦੇ ਲਈ ਬਹੁਤ ਹੀ ਮਤਲਬ ਵਧੀਆ ਸਮਾਂ ਹੋਊਗਾ।
ਕਿਉਂਕਿ ਕੱਲ ਇੱਕ ਪਾਸੇ ਤਾਂ ਦੇਖੋ ਅਮਨ ਅਰੋੜਾ ਜੀ ਬਹਿਸ ਰਹੇ ਸੀ, ਦੂਜੇ ਪਾਸੇ ਬਾਜਵਾ ਜੀ, ਫਿਰ ਹਰਪਾਲ ਚੀਮਾ ਜੀ ਬੋਲੇ, ਫਿਰ ਭਗਵੰਤ ਮਾਨ ਜੀ ਨੂੰ ਵਿੱਚ ਬਚਾਓ ਕਰਨ ਆਉਣਾ ਪਿਆ। ਤਾਂ ਸਹੀ ਕਿਹਾ ਵੀ ਤੁਸੀਂ, ਜਿਹੜਾ ਦੇਖੋ ਗੈਂਗਸਟਰਵਾਦ ਹੈ ਉਹ ਮੈਂ ਤੁਹਾਨੂੰ ਦੱਸ ਦਿੰਦਾ ਕਿ ਉਹ ਤਾਂ ਇਕੱਲਾ ਭਾਰਤ ਪੰਜਾਬ ਨਹੀਂ, ਯਾਨੀ ਕਿ ਕਪਿਲ ਸ਼ਰਮਾ ਦਾ ਇੱਕ ਉੱਥੇ ਰੈਸਟੋਰੈਂਟ ਹੈ ਕੈਨੇਡਾ ਵਿੱਚ, ਉੱਥੇ ਵੀ ਯਾਨੀ ਕਿ ਹਰਜੀਤ ਨਾਮ ਦੇ ਗੈਂਗਸਟਰ ਨੇ ਫਾਇਰਿੰਗ ਕਰ ਦਿੱਤੀ ਹੈ, ਧਮਕੀ ਦਿੱਤੀਆਂ ਜਾ ਰਹੀਆਂ ਕਪਿਲ ਸ਼ਰਮਾ ਨੂੰ। ਇਹ ਵੀ ਮੁੱਦਾ ਅੱਜ ਕੱਲ੍ਹ ਛਾਇਆ ਪਿਆ। ਤਾਂ ਅਸੀਂ ਮੰਨਦੇ ਹਾਂ ਪਰ ਗੈਂਗਸਟਰਵਾਦ ਹੈਗਾ ਪੰਜਾਬ 'ਚ ਘੱਟ ਹੈ, ਪਰ ਉਹਨੂੰ ਵਧਾਇਆ ਜਾ ਰਿਹਾ ਵਿਰੋਧੀਆਂ ਵੱਲੋਂ, ਮੰਨਦੇ ਹੋ ਕਿ ਨਹੀਂ?
ਦੇਖੋ ਜੀ, ਜਿਹੜੇ ਥੋੜੇ ਜਿਹੇ ਕਮੇਡੀਅਨ ਲੋਕ ਹੁੰਦੇ ਨੇ, ਮਤਲਬ ਉਹਨਾਂ ਨੂੰ ਧਾਰਮਿਕ ਟਿੱਪਣੀਆਂ ਤੋਂ ਬਚਣਾ ਚਾਹੀਦਾ। ਉਹਨਾਂ ਨੇ ਦੱਸਿਆ ਵੀ ਕੋਈ ਨਿਹੰਗ ਸਿੰਘਾਂ ਦੇ ਉੱਤੇ ਉਹਨੇ ਕੋਈ ਕਮੈਂਟ ਕਸਿਆ ਜਾਂ ਕੋਈ ਸ਼ਬਦਾਵਲੀ ਵਰਤੀ ਜਿਹਦੇ ਤੋਂ ਸਾਰੇ ਜਿਹੜੇ ਨਿਹੰਗ ਭਾਈਚਾਰਾ ਹੈਗਾ ਉਹ ਉਸਨੇ ਇਤਰਾਜ਼ ਮੰਨਿਆ, ਇਸ ਕਰਕੇ ਉਹਦੇ ਜਿਹੜਾ ਉਹ ਕੈਫਾ ਸੀਗਾ ਉਹਦੇ ਉੱਤੇ ਫਾਇਰਿੰਗ ਕੀਤੀ ਗਈ ਆ। ਉਹ ਹਰਜੀਤ ਸਿੰਘ ਨਾਂ ਦਾ ਕੋਈ ਉੱਥੇ ਲੜਕਾ, ਉਹਨਾਂ ਨੇ ਜ਼ਿੰਮੇਵਾਰੀ ਲਈ ਹੈ। ਮਤਲਬ ਸਭ ਗੱਲ ਤਾਂ ਇਹ ਹੈ ਨਾ ਵੀ ਫਾਇਰਿੰਗ ਫੇਰ ਹੋਈ ਜੇ ਪਹਿਲਾਂ ਉਹਨੇ ਮੂੰਹ ਰਾਹੀਂ ਫਾਇਰਿੰਗ ਕੀਤੀ। ਜੇ ਉਹ ਮੂੰਹ ਦੇ ਉੱਤੇ ਕੰਟਰੋਲ ਰੱਖੇ ਤਾਂ ਕੋਈ ਇਹੀ ਜਿਹੀ ਗੱਲ ਨਹੀਂ ਹੁੰਦੀ, ਕੋਈ ਕਿਸੇ ਦਾ ਇਨਸਾਨ ਦਾ ਕੋਈ ਇਨਸਾਨ ਦੁਸ਼ਮਣ ਨਹੀਂ ਹੁੰਦਾ।
ਜੀ।
ਜਦੋਂ ਅਸੀਂ ਨਿੱਜੀ ਮਫਾਦ ਵਾਸਤੇ ਕਿਸੇ ਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕਰਦੇ ਹਾਂ ਜਾਂ ਕਿਸੇ ਦੀਆਂ ਭਾਵਨਾਵਾਂ ਨੂੰ ਆਹਤ ਕਰਦੇ ਹਾਂ, ਉਸ ਤੋਂ ਬਾਅਦ ਨੇ ਜਿਹੜੇ ਇਸ ਤਰ੍ਹਾਂ ਦੇ ਪੁਆੜੇ ਪੈਂਦੇ ਨੇ। ਸਾਨੂੰ ਥੋੜਾ ਜਿਹਾ ਆਪਣੀ ਸ਼ਬਦਾਵਲੀ ਤੇ ਆਪਣੀ ਬੋਲਬਾਣੀ ਤੇ ਉੱਤੇ ਕੰਟਰੋਲ ਕਰਨਾ ਚਾਹੀਦਾ ਤਾਂ ਕਿ ਮਤਲਬ ਕਿਸੇ ਨੂੰ ਇਸ ਤਰ੍ਹਾਂ ਦੀ ਚੁਭਵੀਂ ਗੱਲ ਚੁਭ ਨਾ ਸਕੇ। ਇਦੋਂ ਵੱਧ ਹੋਰ ਕੁਝ ਨਹੀਂ। ਇਹ ਜਿਹੜੀਆਂ ਘਟਨਾਵਾਂ ਹੋ ਤਾਂ ਜਾਂਦੀਆਂ ਨੇ, ਉਹਨਾਂ ਨੂੰ ਤਾਂ ਗੈਂਗਸਟਰੀ ਦਾ ਨਾਂ ਦਿੱਤਾ ਜਾਂਦਾ। ਉਹ ਘਟਨਾਵਾਂ ਕਿਉਂ ਹੋਈਆਂ, ਇਹਦੇ ਉੱਤੇ ਸਾਰਾ ਸਾਡਾ ਸਮਾਜ ਚੁੱਪ ਰਹਿੰਦਾ। ਜੇ ਸਾਨੂੰ ਉਹ ਘਟਨਾਵਾਂ ਬਾਰੇ ਖੁੱਲ੍ਹ ਕੇ ਚਾਨਣਾ ਪਾਇਆ ਜਾਵੇ, ਜੇ ਉਸ ਬੰਦੇ ਨੂੰ ਪਹਿਲਾਂ ਇਹ ਗੱਲ ਕਹੀ ਜਾਵੇ ਵੀ ਤੂੰ ਭਾਈ ਕਿਸੇ ਦੇ ਉੱਤੇ ਕਮੈਂਟ ਕਰਨਾ ਤਾਂ ਕਿਸੇ ਦੀ ਜਾਤੀ ਦੇ ਉੱਤੇ, ਕਿਸੇ ਦੇ ਧਰਮ ਦੇ ਉੱਤੇ ਜਾਂ ਕਿਸੇ ਫਿਰਕੇ ਦੇ ਉੱਤੇ ਨਹੀਂ ਕਰਨਾ, ਜਾਂ ਦੋ ਸ਼ਬਦੀ ਜਿਹੜੇ ਦੋ, ਦੋ ਅਰਥੀ ਸ਼ਬਦ ਨੇ ਉਹ ਨਹੀਂ ਵਰਤਣੇ, ਮਤਲਬ ਇਸ ਤਰ੍ਹਾਂ ਦਾ ਤੁਸੀਂ ਕੋਈ ਕਮੇਟੀ ਕਰੋ ਜਿਹਦੇ ਨਾਲ ਕਿਸੇ ਨੂੰ ਆਤ ਨਾ ਹੋਵੇ, ਸਿਰਫ ਉਹ ਇਕੱਲਾ ਮਨੋਰੰਜਨ ਦਾ ਸਾਧਨ ਹੋਵੇ। ਜਦੋਂ ਦੂਹਰੇ ਅਰਥ ਵਾਲੀਆਂ ਕਹਾਣੀਆਂ ਇਹ ਘੜਨ ਲੱਗ ਜਾਂਦੇ ਨੇ ਜਾਂ ਕਿਸੇ ਨੂੰ ਚੁਟਕਲੇਬਾਜ਼ੀ ਦੇ ਵਿੱਚ ਅਹ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਨੇ, ਉਸ ਤੋਂ ਬਾਅਦ ਕਈ ਵਾਰੀ ਜਿਹੜੀਆਂ ਇਹ ਘਟਨਾਵਾਂ ਨੇ ਇਹ ਵਾਪਰ ਜਾਂਦੀਆਂ ਨੇ, ਕਿਉਂਕਿ ਕੁਝ ਲੋਕ ਉਹ ਕਿਸੇ ਹੋਰ ਰੂਪ ਦੇ ਵਿੱਚ ਉਹਨਾਂ ਨੂੰ ਮਤਲਬ ਭੜਕਾ ਕੇ ਲੜਕਿਆਂ ਨੂੰ ਇਸ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਵਾ ਦਿੰਦੇ ਨੇ।
ਚਲੋ ਰਜਿੰਦਰ ਸਿੰਘ ਜੀ, ਤੁਸੀਂ ਸਾਨੂੰ ਸਾਡੇ ਅੱਜ ਸਵੇਰ ਦੇ ਲਾਈਵ ਮੁੱਦੇ ਦੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਤੇ ਸਾਨੂੰ ਦੱਸਿਆ ਭਗਵੰਤ ਮਾਨ ਸਾਹਿਬ ਨੇ ਕੀ ਨਵੇਂ ਫੈਸਲੇ ਲੈਣ ਦਾ ਵਿਚਾਰ ਕੀਤਾ ਹੈ, ਕੀ ਦਾਅਵੇ ਕੀਤੇ ਗਏ ਨੇ, ਤੇ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਹਾਂ ਠੀਕ ਹੈ ਸਰ, ਅਸੀਂ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਆਪਾਂ ਆਪਣਾ ਨਿੱਜੀ ਤੌਰ ਤੇ ਵੀ ਤੇ ਚੈਨਲ ਵੱਲੋਂ ਵੀ, ਕਿਉਂਕਿ ਅਵਾਰਾ ਪਸ਼ੂ, ਅਵਾਰਾ ਕੁੱਤੇ ਬਹੁਤ ਹੀ ਜ਼ਿਆਦਾ ਮਤਲਬ ਪਰੇਸ਼ਾਨ ਕਰ ਰਹੇ ਨੇ ਲੋਕਾਂ ਨੂੰ।
ਜੀ ਜੀ ਜੀ
ਕੁਝ ਸੰਗਲੀ ਵਾਲੇ ਇਹਦੇ ਵਾਸਤੇ ਕਈ ਮਤਲਬ ਯੂਪੀ ਦੇ ਵਿੱਚ ਤਾਂ ਚੱਲ ਪਿਆ ਵੀ ਦਸ ਪਰਿਵਾਰਾਂ ਤੋਂ ਸਾਈਨ ਕਰਾਉਣੇ ਚਾਹੀਦੇ ਨੇ ਜੀ, ਇੱਕ ਉਹਨਾਂ ਦੇ ਬੰਦਿਆਂ ਨੂੰ ਮਤਲਬ ਨੌਕਰੀ, ਵੱਡੀਆਂ ਨੌਕਰੀਆਂ ਤੋਂ ਥੋੜਾ ਜਿਹਾ ਵਾਂਝਾ ਰੱਖਿਆ ਜਾਊਗਾ। ਇਹ ਕਾਫੀ ਕੁਛ ਕੀਤਾ ਜਿਹੜਾ ਮਤਲਬ ਸਰਾਹੁਣਯੋਗ ਹੈ। ਉਸੇ ਦੀ ਤਰਜ਼ ਦੇ ਉੱਤੇ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਜਿਹੜੇ ਹੁਕਮ ਨੇ, ਗਾਈਡਲਾਈਨਸ ਨੇ, ਉਹ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ ਤਾਂ ਕਿ ਲੋਕਾਂ ਦਾ ਜਿਹੜਾ ਆਵਾਰਾ ਪਸ਼ੂ ਹੈ, ਅਵਾਰਾ ਕੁੱਤੇ ਹੈ, ਇਹਨਾਂ ਤੋਂ ਥੋੜਾ ਜਿਹਾ ਗੁਰੇਜ਼ ਕਰਨ ਰੱਖਣ ਤੋਂ, ਕਿਉਂਕਿ ਉਦੋਂ ਬਾਅਦ ਫਿਰ ਪੇਟ ਦੇ ਵਿੱਚ ਟੀਕੇ ਲਗਵਾਉਣੇ ਜਾਂ ਪੁੜੇ ਦੇ ਵਿੱਚ ਟੀਕੇ ਲਗਵਾਉਣੇ ਬਹੁਤ ਔਖਾ ਹੈ, ਬਹੁਤ ਟੀਕੇ ਲੱਗਦੇ ਨੇ ਤੇ ਰੈਬੀਜ਼ ਜਦੋਂ ਹੋ ਜਾਂਦੀ ਹੈ ਫਿਰ ਉਹਦਾ ਕੋਈ ਇਲਾਜ ਨਹੀਂ ਹੁੰਦਾ। ਇਸ ਕਰਕੇ ਮਤਲਬ ਬਹੁਤ ਹੀ ਖਤਰਨਾਕ ਜਾਨਵਰ ਹੈ। ਇਸ ਤੋਂ ਥੋੜਾ ਜਿਹਾ ਸੰਕੋਚ ਵਾਸਤੇ ਸਾਨੂੰ ਜ਼ਰੂਰ ਪ੍ਰਚਾਰ ਕਰਨਾ ਚਾਹੀਦਾ ਤੇ ਜ਼ਰੂਰ ਮਤਲਬ ਕੋਈ ਐਡਾਂ ਬਣਾ ਕੇ ਸਮਝਾਉਣਾ ਚਾਹੀਦਾ, ਜਿਵੇਂ ਮਾਨ ਸਾਹਿਬ ਨੇ ਕੀਤੀ ਹੈ ਗੱਲ। ਅਸੀਂ ਮਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਧੰਨਵਾਦ। ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਸਿੰਘ ਜੀ ਮਾਨਸਾ ਤੋਂ। ਜਿਵੇਂ ਕਿ ਇੱਕ ਭਗਵੰਤ ਮਾਨ ਦਾ ਨਵਾਂ ਬਿਆਨ ਸਾਹਮਣੇ ਆਇਆ ਕਿ ਉਹਨਾਂ ਦੇ ਵੱਲੋਂ ਹੁਣ ਗੱਲਬਾਤ ਕੀਤੀ ਜਾਏਗੀ ਵੀ ਅਵਾਰਾ ਜਿਹੜੇ ਪਸ਼ੂ ਨੇ ਉਹਨਾਂ ਨੂੰ ਕਿਵੇਂ ਨੱਥ ਪਾਈ ਜੇ, ਜਿਵੇਂ ਅਵਾਰਾ ਕੁੱਤੇ ਹੋ ਗਏ, ਅਵਾਰਾ ਗਾਵਾਂ ਹੋ ਗਈਆਂ, ਜਿਨ੍ਹਾਂ ਕਰਕੇ ਪਿੱਛੇ ਸਮੇਂ 'ਚ ਕੁਝ ਹਾਦਸੇ ਵਾਪਰੇ ਨੇ, ਤਾਂ ਉਹਨਾਂ ਨੇ ਕਿਹਾ ਵੀ ਅਸੀਂ ਕੁੱਤਿਆਂ ਨੂੰ ਮਾਰਨਾ ਨਹੀਂ ਚਾਹੁੰਦੇ, ਅਸੀਂ ਗਾਵਾਂ ਨੂੰ ਮਾਰਨਾ ਨਹੀਂ ਚਾਹੁੰਦੇ, ਪਰ ਹਾਂ ਅਸੀਂ ਕੇਂਦਰ ਸਰਕਾਰ ਨਾਲ ਗੱਲ ਕਰਾਂਗੇ ਵੀ ਦੋ ਹਜ਼ਾਰ ਸੱਤ ਤੋਂ ਬਾਅਦ ਇਹਨਾਂ ਦੀ ਨਸਬੰਦੀ ਬੰਦ ਹੋ ਚੁੱਕੀ ਹੈ, ਤਾਂ ਕਰਕੇ ਇਹਨਾਂ ਦੀ ਗਿਣਤੀ ਜਿਹੜੀ ਹੈ, ਤਾਦਾਦ ਹੈ, ਉਹ ਵੱਧਦੀ ਜਾ ਰਹੀ ਹੈ। ਹੋ ਸਕਦਾ ਹੈ ਵੀ ਭਗਵੰਤ ਮਾਨ ਸਾਹਿਬ ਇਹਦੇ ਉੱਪਰ ਕੋਈ ਬਿੱਲ ਵੀ ਲੈ ਕੇ ਆਉਣ, ਪਰ ਉਹਨਾਂ ਨੇ ਪਹਿਲਾਂ ਕਿਹਾ ਵੀ ਅਸੀਂ ਪੀਐਮ ਮੋਦੀ ਨਾਲ ਇਸ ਬਾਰੇ ਗੱਲਬਾਤ ਕਰਾਂਗੇ ਵੀ ਇਸ ਤੋਂ ਨਿਜਾਤ ਪਾਉਣ ਦੇ ਲਈ ਕੀ ਕੁਝ ਕੀਤਾ ਜਾਵੇ, ਕਿਉਂਕਿ ਅਵਾਰਾ ਪਸ਼ੂਆਂ ਕਰਕੇ ਕਈ ਹਾਦਸੇ ਜੀਟੀ ਰੋਡਾਂ ਤੇ ਵੀ ਐਕਸੀਡੈਂਟ ਹੋ ਚੁੱਕੇ ਨੇ ਵੱਡੇ ਵੱਡੇ, ਤੇ ਕਈ ਲੋਕ ਆਪਣੀ ਜਾਨ ਗਵਾ ਚੁੱਕੇ ਨੇ। ਤੇ ਆਮ ਲੋਕਾਂ ਦੀ ਜੋ ਰਾਏ ਸਾਹਮਣੇ ਆਈ ਹੈ ਵੀ ਸਾਡੇ ਇੱਕ ਦਰਸ਼- ਦਰਸ਼ਕ ਜੁੜੇ ਸੀ, ਉਹਨਾਂ ਨੇ ਵੀ ਕਿਹਾ ਵੀ ਹਾਂ, ਅ- ਅਵਾਰਾ ਕੁੱਤੇ ਤੇ ਅਵਾਰਾ ਪਸ਼ੂਆਂ ਤੋਂ ਨੱਥ ਪਾਉਣੀ ਚਾਹੀਦੀ ਹੈ, ਕਿਉਂਕਿ ਸਾਡੇ ਜਿਹੜੇ ਬੱਚੇ ਨੇ ਉਹ ਗਲੀਆਂ ਮੁਹੱਲਿਆਂ ਦੇ ਵਿੱਚ ਜੋ ਜਾਂਦੇ ਨੇ ਖੇਡਣ ਘੁੰਮਣ ਸ਼ਾਮ ਨੂੰ ਤਾਂ ਅਸੀਂ ਡਰਦੇ ਹਾਂ। ਸੋ ਦੋਸਤੋ, ਹੁਣ ਦੇਖਦੇ ਹਾਂ ਕਿ ਭਗਵੰਤ ਮਾਨ ਨੇ ਜਿਹੜਾ ਬਿਆਨ ਜਾਰੀ ਕੀਤਾ ਹੈ ਉਹ ਕੀ ਰੰਗ ਲਿਆਂਦਾ, ਕੀ ਅਵਾਰਾ ਪਸ਼ੂਆਂ ਤੇ ਨੱਥ ਪਏਗੀ ਜਾਂ ਨਹੀਂ। ਅਸੀਂ ਅਵਾਰਾ ਪਸ਼ੂਆਂ ਦੇ ਖਿਲਾਫ ਨਹੀਂ ਹਾਂ, ਪਰ ਅਸੀਂ ਇੰਨਾ ਕਹਿੰਦੇ ਹਾਂ ਵੀ ਜਿਹੜੇ ਅਵਾਰਾ ਪਸ਼ੂ ਖਤਰਨਾਕ ਨੇ ਉਹਨਾਂ ਨੂੰ ਨੱਥ ਪੈਣੀ ਚਾਹੀਦੀ ਹੈ। ਸੋ ਦੋਸਤੋ, ਸਾਡਾ ਅੱਜ ਦਾ ਲਾਈਵ ਦਾ ਸਵੇਰ ਦਾ ਪ੍ਰੋਗਰਾਮ ਸੀ। ਤੁਹਾਡਾ ਦੁਬਾਰਾ ਜੁੜਾਂਗਾ ਕੋਈ ਹੋਰ ਲਾਈਵ ਦਾ ਵਿਸ਼ਾ ਲੈ ਕੇ। ਤੁਸੀਂ ਦੇਖੋ ਤਾਂ ਕਿ ਪੰਜਾਬੀ ਟੀਵੀ ਤੇ। ਮੈਨੂੰ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ ਦੋਸਤੋ।